ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੀ ਸ਼ਾਨਦਾਰ ਕਾਰਗੁਜ਼ਾਰੀ ਨੇ ਇੱਕ ਵਾਰ ਫਿਰ ਤੋਂ ਲੋਕਾਂ ਦਾ ਦਿਲ ਜਿੱਤ ਲਿਆ। ਤਾਂ ਪਿਛਲੇ ਦਿਨੀ ਹੋਏ ਸੋਨੇ ਦੀ ਚੋਰੀ ਮਾਮਲੇ ਦੇ ਵਿੱਚ SSP Bathinda Amneet Kondal ਦੀ ਅਗਵਾਈ ਦੇ ਵਿੱਚ ਪੁਲਿਸ ਨੇ ਸਿਰਫ 48 ਘੰਟਿਆਂ 'ਚ ਸਾਰਾ ਚੋਰੀ ਦਾ ਸੋਨਾ ਬਰਾਮਦ ਕੀਤਾ ਹੈ ਤੇ ਇਸ ਤੇਜ਼ ਤੇ ਪ੍ਰਭਾਵਸ਼ਾਲੀ ਕਾਰਵਾਈ ਸੀ। ਪੀੜਤ ਪਰਿਵਾਰ ਦੇ ਵੱਲੋਂ SSP Kondal ਦਾ ਵੀ ਧੰਨਵਾਦ ਕੀਤਾ ਗਿਆ ਤੇ ਪੀੜਤ ਪਰਿਵਾਰ ਸਪੈਸ਼ਲ ਤੌਰ ਤੇ ਉਹਨਾਂ ਦੇ ਦਫ਼ਤਰ ਪਹੁੰਚੇ। ਤਾਂ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਲਈ ਬੜਾ ਮੁਸ਼ਕਲ ਸਮਾਂ ਸੀ ਜਦ ਉਹਨਾਂ ਦਾ ਕੀਮਤੀ ਸੋਨਾ ਚੋਰੀ ਹੋ ਗਿਆ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਸੋਨਾ ਕਦੇ ਨਹੀਂ ਮਿਲੇਗਾ, ਪਰ SSP Bathinda Amneet Kondal ਦੀ ਅਗਵਾਈ ਦੇ ਵਿੱਚ ਦਿਨ ਰਾਤ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾਇਆ ਤੇ ਚੋਰੀ ਹੋਇਆ ਸੋਨਾ ਵਾਪਸ ਕਰਵਾਇਆ। SSP Bathinda ਦਾ ਇਹ ਕਹਿਣਾ ਹੈ ਕਿ ਬਠਿੰਡਾ ਪੁਲਿਸ ਲੋਕਾਂ ਦੀ ਸੁਰੱਖਿਆ ਤੇ ਅਮਨ ਕਾਨੂੰਨ ਬਰਕਰਾਰ ਰੱਖਣ ਦੇ ਲਈ ਵਚਨਬੱਧ ਹੈ ਤੇ ਉਹਨਾਂ ਪੁਲਿਸ ਟੀਮ ਨੂੰ ਵੀ ਵਧਾਈ ਦਿੱਤੀ ਹੈ ਜਿਨ੍ਹਾਂ ਇਸ ਕੇਸ ਨੂੰ ਇੰਨੀ ਜਲਦੀ ਟਰੇਸ ਕੀਤਾ ਹੈ ਤੇ ਉਹਨਾਂ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਵੀ ਪੁਲਿਸ ਲੋਕਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹੇਗੀ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਥਾਣਾ ਸਿਵਲ ਲਾਈਨ ਦੇ SHO Harjot Singh ਦੀ ਅਗਵਾਈ ਦੇ ਵਿੱਚ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਤਾਂ ਪੂਰੀ ਟੀਮ ਨੂੰ ਸਨਮਾਨਿਤ ਕਰਨ ਦੇ ਲਈ ਉੱਚ ਅਧਿਕਾਰੀਆਂ ਨੂੰ ਵੀ ਲਿਖ ਕੇ ਭੇਜਿਆ ਜਾਵੇਗਾ।
ਪਤਾ ਕੀ ਨਾਮ ਹੈ?
ਮੇਰਾ ਊਸ਼ਾ ਰਾਣੀ ਹੈ।
ਕਿਵੇਂ ਆਏ ਸੀ ਅੱਜ?
ਮੈਂ SSP ਸਾਹਿਬ ਬੇਟੇ ਨੂੰ ਮਿਲਣ ਆਈ ਸੀ।
ਇਸ ਸੰਬੰਧ ਵਿੱਚ?
ਦੇ ਵਿੱਚ ਉਹਨਾਂ ਦੀ ਧੰਨਵਾਦ ਕਰਨ ਪਿੱਛੇ ਮੈਂ।
ਕੀ ਕੀ ਘਟਨਾ ਵਾਪਰੀ?
ਘਟਨਾ ਤਾਂ ਤੁਹਾਨੂੰ ਪਤਾ ਹੀ ਹੈ ਬੇਟੇ, ਜਿਹੜੀ ਰਾਤ ਨੂੰ ਉਹਨੇ ਚੋਰੀ ਕੀਤੀ ਹੈ ਮੁੰਡੇ ਨੇ।
ਕਿੰਨੀ ਕੁ ਚੋਰੀ ਹੋਈ?
ਬਸ ਆਹੀ ਹੈ, 20 ਤੋਲੇ ਸੋਨਾ ਸੀਗਾ, ਬਾਕੀ ਮੇਰਾ ਕੈਸ਼ ਹੀ ਸੀਗਾ ਵੀ ਮੈਂ ਆਪਣੀ ਪੈਨਸ਼ਨ ਕਢਵਾ ਕੇ ਮੰਗਵਾਈ ਆਪਣੇ ਬੇਟੇ ਤੋਂ ਵੀ ਚਲੋ ਮੈਂ ਵੀ ਕੁਛ ਮਾੜਾ ਮੋਟਾ ਇਹਨਾਂ ਦਾ ਵੀ ਖਰਚ ਖੁਰਚ ਵੀ ਹੋ ਜਾਂਦਾ, ਕੁਛ ਮੇਰਾ ਵੀ। ਮੈਂ ਤਾਂ ਕੀ ਕਰਨਾ, ਆਪਾਂ ਖਰਚ ਹੀ ਕਰਨਾ ਹੁੰਦਾ ਬੇਟੇ ਮਾੜਾ ਮੋਟਾ ਚੱਲ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਵੀ ਪੁਲਿਸ ਨੇ ਏਡੀ ਜਲਦੀ ਤੁਹਾਡਾ?
ਮੈਨੂੰ ਬਹੁਤ ਜ਼ਿਆਦਾ ਬੇਟੇ, ਮੈਂ ਬਿਆਨ ਨਹੀਂ ਕਰ ਸਕਦੀ ਉਸ ਚੀਜ਼ ਨੂੰ।
ਹਾਂਜੀ, ਕੀ ਨਾਮ ਹੈ ਤੇ ਕੀ ਮਾਮਲਾ ਹੈ?
ਸੁਨੀਲ ਕੁਮਾਰ ਗੁਪਤਾ ਜੀ।
ਅੱਜ ਅਸੀਂ ਸਾਹਿਬ ਮਿਲਣ ਆਏ, ਕੀ ਮਾਮਲਾ?
ਹਾਂਜੀ, ਉਹ ਐਕਚੁਅਲੀ ਕਿਹਾ ਸਾਡੇ 20 ਨੂੰ ਸਵੇਰੇ 1 ਵਜੇ ਤੋਂ ਲੈ ਕੇ 2 ਦੇ ਦੌਰਾਨ ਮਤਲਬ ਚੋਰੀ ਹੋਈ ਸੀ ਘਰ, ਜਿਸ ਦੇ ਸੰਬੰਧ ਵਿੱਚ ਮਤਲਬ ਜਿੰਨਾ ਮਤਲਬ ਪੁਲਿਸ ਦਾ ਯੋਗਦਾਨ ਪਾਇਆ ਗਿਆ, ਸਾਨੂੰ ਐਕਸਪੈਕਟ ਨਹੀਂ ਸੀ ਵੀ ਇੰਨਾ ਹੋ ਜਾਏਗਾ ਛੇਤੀ, ਉਹ ਹੋ ਗਿਆ ਜੀ। ਉਸ ਦਾ ਧੰਨਵਾਦ ਮੰਮੀ ਤੋਂ ਰਿਹਾ ਨਹੀਂ ਗਿਆ। ਮੰਮਾ ਕਹਿੰਦੇ ਵੀ ਮੈਂ ਜ਼ਰੂਰ ਧੰਨਵਾਦ ਕਰਨ ਆਉਣਾ, ਤਾਂ ਉਹ ਅੱਜ ਅਸੀਂ ਉਹਨਾਂ ਦਾ ਧੰਨਵਾਦ ਕਰਨ ਆਏ ਸੀਗੇ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਪੁਲਿਸ ਵਾਲੇ?
ਮਤਲਬ ਜਿਹੜੀ ਚੀਜ਼ ਐ ਸੋਚੋ ਵੀ ਜਿਸ ਨੂੰ ਐ ਹੁੰਦਾ ਵੀ ਬੜੀ ਛੇਤੀ ਮਿਲ ਜੇ, ਵੀ ਜਿਹੜੀ ਚੀਜ਼ ਜ਼ਿੰਦਗੀ 'ਚ ਸੰਭਾਲੀ ਹੋਵੇ ਲੰਮੇ ਸਮੇਂ ਤੋਂ, 55 ਸਾਲ ਤੋਂ ਸੰਭਾਲੀ ਹੋਵੇ, ਜੇ ਅਗਰ ਉਹ ਸਡਨਲੀ ਗੁੰਮ ਜੇ ਤੇ ਆਪਣਾ ਮਨ ਐ ਹੁੰਦਾ ਜੀ ਵੀ 5 ਮਿੰਟ 'ਚ ਹੀ ਦੁਬਾਰਾ ਮਿਲ ਜੇ, ਪਰ ਉਹ ਇੰਨੀ ਛੇਤੀ ਮਿਲ ਗਈ ਇਹਨਾਂ ਨੂੰ ਤੇ ਇਹ ਖੁਸ਼ੀ ਦਾ ਤਾਂ ਬਿਆਨ ਹੀ ਨਹੀਂ ਕਰ ਸਕਦੇ।
ਪਰਿਵਾਰ ਮਿਲਣ ਆਇਆ ਸੀ ਜਿਨ੍ਹਾਂ ਦੇ ਪਿਛਲੇ ਦਿਨੀ ਚੋਰੀ ਹੋਈ ਸੀ, ਕਿਸ ਤਰ੍ਹਾਂ ਆਇਆ ਸੀ ਤੇ ਕਿਸ ਤਰ੍ਹਾਂ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋਈ?
ਇਹ ਜੀ ਜਿਹੜਾ ਫੈਮਿਲੀ ਮੈਨੂੰ ਮਿਲਣ ਆਈ ਸੀਗੀ, ਇਹਨਾਂ ਦੇ ਘਰ 2-3 ਦਿਨ ਪਹਿਲਾਂ ਘਰ 'ਚ ਚੋਰੀ ਹੋਈ ਸੀਗੀ। ਇਹਨਾਂ ਦੇ ਘਰ ਕੋਈ ਕੰਸਟਰਕਸ਼ਨ ਵਰਕ ਚੱਲ ਰਿਹਾ ਤੇ ਇੱਕ ਅਨਆਇਡੈਂਟੀਫਾਈਡ ਤੇ ਅਸੀਂ ਚੋਰੀ ਦਾ ਪਰਚਾ ਦਰਜ ਕੀਤਾ ਸੀ ਤੇ ਸਿਵਲ ਲਾਈਨਸ 'ਚ ਇਹਨਾਂ ਦਾ ਘਰ ਪੈਂਦਾ ਤੇ ਦੇ ਹੈਡ ਅਲੈਜਡ ਕਿ ਸਾਡੇ ਘਰੋਂ 20 ਤੋਲੇ ਸੋਨਾ, ਅਰਾਊਂਡ 50,000 ਕੈਸ਼, ਕੁਝ ਡਾਲਰਸ 'ਚ ਵੀ ਤੇ ਇਸ ਤਰ੍ਹਾਂ ਦਾ ਸਮਾਨ ਇਹਨਾਂ ਦਾ ਚੋਰੀ ਹੋਇਆ। ਔਰ ਜਿਹੜੀ ਸਿਵਲ ਲਾਈਨਸ ਦੀ ਟੀਮ ਹੈ, ਲੈਡ ਬਾਈ SHO inspector Harjot, ਇਹਨਾਂ ਨੇ ਆਪਣੀ ਸਾਰੀ ਟੀਮ ਨੇ ਬਹੁਤ ਹੀ ਵਧੀਆ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਸੀਸੀਟੀਵੀ ਟ੍ਰੇਲ ਕਰਕੇ ਪਹਿਲਾਂ ਤਾਂ ਵਿਦਇਨ 24 ਆਵਰਸ ਇਹਨਾਂ ਨੇ ਜਿਹੜਾ ਦੋਸ਼ੀ ਹੈ ਉਹਨੂੰ ਆਇਡੈਂਟੀਫਾਈ ਕਰ ਲਿਆ ਸੀਗਾ ਤੇ ਕੱਲ੍ਹ ਬੜੀ ਮਿਹਨਤ ਨਾਲ ਇਹਨਾਂ ਨੇ ਜਿਹੜਾ ਉਸ ਕੇਸ ਦਾ ਚੋਰ ਹੈ ਉਹਨੂੰ ਫੜ ਲਿਆ ਤੇ ਆਲਮੋਸਟ ਸਾਰੀ ਹੀ ਜਿਹੜੀ ਸੋਨੇ ਦੀ ਰਿਕਵਰੀ ਹੈ, ਜਿਹੜੀ ਲੁੱਟੀ ਗਈ ਸੀਗੀ, ਉਹ ਇਹਨਾਂ ਨੇ ਰਿਕਵਰ ਕਰਕੇ ਫੈਮਿਲੀ ਨੂੰ ਹੈਂਡਓਵਰ ਵੀ ਕਰ ਦਿੱਤੀ। ਤੇ ਜਿਹੜੇ ਇਹਨਾਂ ਦੇ ਮਦਰ ਹੈ, ਕਾਫੀ ਏਜਡ, ਉਹਨਾਂ ਦਾ ਜ਼ਿਆਦਾ ਬਹੁਤ ਸਾਲਾਂ ਸਾਲਾਂ ਦਾ ਜਿਹੜਾ ਸੇਵ ਕੀਤਾ ਹੋਇਆ ਗੋਲਡ ਵਗੈਰਾ ਬਣਾਇਆ ਹੁੰਦਾ, ਉਹ ਸਾਰਾ ਸੀਗਾ। So they were very thankful ਔਰ ਬਸ ਮੈਨੂੰ thanks ਹੀ ਕਰਨ ਆਏ ਸੀ ਕਿ ਮੇਰੀ ਟੀਮ ਨੇ ਵਧੀਆ ਕੰਮ ਕੀਤਾ ਔਰ ਜਿਹੜੀ ਇਹਨਾਂ ਦੇ ਕੁਝ ਚੀਜ਼ਾਂ ਹਲੇ ਰਹਿੰਦੀਆਂ, ਉਹਦੇ ਲਈ ਰਿਕੁਐਸਟ ਕਰ ਰਹੇ ਸੀ ਕਿ ਉਹ ਵੀ ਜਲਦੀ ਸਾਨੂੰ ਬਰਾਮਦ ਕਰਾ ਦਿੱਤੀਆਂ ਜਾਣ। ਤੇ ਮੈਂ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਕਿ ਜਿਵੇਂ ਸਾਡੀ ਟੀਮ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਆਊਟ ਆਫ ਦਾ ਵੇ ਕੰਮ ਕਰਕੇ ਤੁਹਾਡਾ ਕੇਸ ਟਰੇਸ ਕੀਤਾ, ਅਸੀਂ ਜਿਹੜਾ ਰਹਿੰਦਾ ਵੀ ਕੇਸ ਦੀ ਰਿਕਵਰੀ ਉਹ ਛੇਤੀ ਕਰਾ ਦਾਂਗੇ।
ਜਦੋਂ ਕੋਈ ਵੀ ਇਸ ਤਰ੍ਹਾਂ ਫੀਡਬੈਕ ਦਿੰਦਾ ਤਾਂ ਕਿਸ ਤਰ੍ਹਾਂ ਦਾ ਪੁਲਿਸ ਅਧਿਕਾਰੀ ਮਹਿਸੂਸ ਕਰਦੇ ਨੇ?
ਤੋ ਜੀ, ਮੈਨੂੰ ਤਾਂ ਪਰਸਨਲੀ ਲੱਗਦਾ ਹੈ ਕਿ ਜੋ ਸਾਡੀ ਸਰਵਿਸ ਹੈ, ਜਦੋਂ ਇਸ ਤਰ੍ਹਾਂ ਦੇ ਇੰਸਟੈਂਸਸ 'ਚ ਅਸੀਂ ਲੋਕਾਂ ਨੂੰ ਜਸਟਿਸ ਦੇ ਪਾਉਂਦੇ ਆ, ਅਸਲੀ ਗ੍ਰੈਟੀਫਿਕੇਸ਼ਨ ਮੈਨੂੰ ਤਾਂ ਪਰਸਨਲੀ ਉਦੋਂ ਹੀ ਲੱਗਦੀ ਹੈ। ਤੇ ਇੰਨੀ ਬਜ਼ੁਰਗ ਲੇਡੀ ਨੇ ਆ ਕੇ ਸਾਨੂੰ ਆਪਣੀ ਫੈਮਿਲੀ ਦੀ ਤਰ੍ਹਾਂ ਸਮਝਿਆ ਤੇ ਐਕਨੋਲਜ ਕੀਤਾ ਸਾਡੀ ਟੀਮ ਦਾ ਵਰਕ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਔਰ ਮੈਂ ਆਪਣੀ ਟੀਮ ਨੂੰ ਵੀ, ਡੀਜੀਪੀ ਸਾਹਿਬ ਨੂੰ ਵੀ ਅਪਰਾਈਜ਼ ਕੀਤਾ ਕਿ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਇਹਨਾਂ ਨੂੰ ਅਸੀਂ ਅਕੋਰਡਿੰਗਲੀ ਰਿਵਾਰਡ ਵੀ ਕਰਾਵਾਂਗੇ।